ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Singh Badal ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫ ਕਰਨੀ ਪਈ ਮਹਿੰਗੀ। ਇੱਕ ਪਾਸੇ ਦੂਸਰੀਆਂ ਪਾਰਟੀਆਂ ਵੱਲੋਂ ਇਹ ਕਿਆਸਾਂ ਲਗਾਈਆਂ ਜਾ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੁਖਬੀਰ ਸਿੰਘ ਬਾਦਲ ਵੱਲੋਂ ਪ੍ਰਸ਼ੰਸਾ ਕੀਤੀ ਗਈ। ਵੈਸੇ ਤਾਂ ਜੰਗਾਂ ਮਾੜੀਆਂ ਹੁੰਦੀਆਂ ਨੇ, ਚਾਹੇ ਉਹ ਪਾਕਿਸਤਾਨ ਦੀ ਜੰਗ ਹੋਵੇ, ਚਾਹੇ ਉਹ ਭਾਰਤ ਦੀ ਤੇ ਚਾਹੇ ਅਮਰੀਕਾ ਦੀ, ਕਿਉਂਕਿ ਇਸ ਜੰਗਾਂ ਦੇ ਸੰਤਾਪ ਹੰਢਾਉਣੇ ਕੌਮਾਂ ਵਾਸਤੇ, ਲੋਕਾਂ ਵਾਸਤੇ, ਮੁਲਕਾਂ ਵਾਸਤੇ ਬੜੇ ਔਖੇ ਹੁੰਦੇ ਨੇ। ਦੂਸਰੇ ਪਾਸੇ ਇੱਕ ਪਾਸੇ ਕੁਝ ਪੱਤਰਕਾਰ ਕਹਿ ਰਹੇ ਨੇ ਕਿ ਆਪਣੇ ਘੁੱਟਨੇ ਟੇਕ ਦਿੱਤੇ ਨੇ, ਤਰਲੇ ਕਰ ਲਏ ਨਰਿੰਦਰ ਮੋਦੀ ਨੂੰ ਕਿ ਤੁਸੀਂ ਮੈਨੂੰ ਆਪਣੀ ਪਾਰਟੀ ਦੇ ਵਿੱਚ ਰਲਾ ਕੇ ਗਠਬੰਧਨ ਕਰ ਲਓ। ਲੇਕਿਨ ਇੱਧਰ ਇੱਕ ਸ਼੍ਰੋਮਣੀ Akali Dal ਦੇ ਵੱਡੇ ਆਗੂ ਗੁੱਸੇ ਹੋ ਗਏ ਨੇ, ਜੋ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਨੇ। ਆਖਰਕਾਰ ਸੁਖਬੀਰ ਸਿੰਘ ਬਾਦਲ ਨੂੰ ਕੀ ਲੋੜ ਪੈ ਗਈ ਕਿ ਦੂਸਰੀਆਂ ਪਾਰਟੀਆਂ ਉੱਤੇ ਤੰਜ ਕੱਸਣ ਦੀ ਅਤੇ ਰੱਜ ਕੇ ਤਾਰੀਫ ਕਰਨ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ? ਨਰਿੰਦਰ ਮੋਦੀ ਦੇ ਨਾਲ ਗੱਲਬਾਤ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਤਾਂ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਬਖੂਬੀ ਜਾਣਦੇ ਨੇ। ਕਹਿੰਦੇ ਦਿਨ ਵੇਲੇ ਸ਼੍ਰੋਮਣੀ Akali Dal ਦੇ ਅਤੇ ਰਾਤ ਵੇਲੇ ਭਾਰਤੀ ਜਨਤਾ ਪਾਰਟੀ ਦੇ। ਲੇਕਿਨ ਇੱਧਰ Balwinder Singh Bhunder ਦੇ ਖਬਰਾਂ ਆ ਰਹੀਆਂ ਨੇ, ਇੱਕ ਚੈਨਲ ਨੇ ਖਬਰ ਨਸ਼ਰ ਕੀਤੀ ਹੈ ਕਿ ਬਲਵਿੰਦਰ ਸਿੰਘ ਜਿਹੜੇ ਭੂੰਦੜ ਨੇ ਉਹ ਨਾਰਾਜ਼ ਹੋ ਗਏ ਨੇ। ਹਾਲਾਂਕਿ ਨਾਰਾਜ਼ ਉਹ ਇਸ ਕਰਕੇ ਵੀ ਨੇ, ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤੀਜੀ ਵਾਰ ਸ਼੍ਰੋਮਣੀ Akali Dal ਦਾ ਪ੍ਰਧਾਨ ਬਣਾਇਆ ਗਿਆ, ਉਸ ਤੋਂ ਪਹਿਲਾਂ ਸ਼੍ਰੋਮਣੀ Akali Dal ਦੀ ਵਾਰ ਲਗਭਗ 2.5 ਤੋਂ 3 ਮਹੀਨੇ ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ Balwinder Singh Bhunder ਦੇ ਕੋਲ ਰਹੀ। ਇਹ ਹੋਣਾ ਚਾਹੀਦਾ ਸੀ ਕਿ Balwinder Singh Bhunder ਨੂੰ ਜਾਂ ਤਾਂ ਸ਼੍ਰੋਮਣੀ Akali Dal ਦਾ ਮੁੱਖ ਪ੍ਰਧਾਨ ਬਣਾ ਦਿੰਦੇ ਜਾਂ ਉਸ ਨੂੰ ਉਪ ਪ੍ਰਧਾਨ ਬਣਾ ਦਿੰਦੇ। ਸੁਖਬੀਰ ਸਿੰਘ ਬਾਦਲ ਨੂੰ ਇਸ ਤਰ੍ਹਾਂ ਦੇ ਬੰਦੇ ਮਨਜ਼ੂਰ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਇੱਕ ਵਾਰ ਵੀ ਬਿਆਨ ਨਹੀਂ ਆਇਆ Balwinder Singh Bhunder ਦਾ। ਉਸ ਦੀ ਪ੍ਰਧਾਨਗੀ ਤੋਂ ਬਿਲਕੁਲ ਖੁਸ਼ ਨਹੀਂ Balwinder Singh Bhunder, ਇਸ ਕਰਕੇ Balwinder Singh Bhunder ਦੂਰੀਆਂ ਬਣਾ ਰਹੇ ਨੇ। ਦੂਸਰੇ ਪਾਸੇ ਜਿਹੜਾ ਇੱਕ ਬਿਆਨ ਦਿੱਤਾ ਹੈ, ਮੋਦੀ ਦੀ ਤਾਰੀਫ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ, ਉਸ ਨੂੰ ਵੀ ਲੈ ਕੇ ਲਗਭਗ ਤੱਤੇ ਹੋ ਗਏ ਨੇ Balwinder Singh Bhunder। Balwinder Singh Bhunder ਤੇ ਆਲਰੇਡੀ ਇਹ ਗੱਲਾਂ ਕਰ ਰਹੇ ਨੇ ਕਿ ਸਾਨੂੰ ਦੋਨਾਂ ਧਿਰਾਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ। ਲੇਕਿਨ ਜਦੋਂ ਬਾਗੀ ਧੜੇ ਵਾਲਿਆਂ ਨੇ ਕਹਿ ਦਿੱਤਾ ਕਿ ਅਸੀਂ ਤੇਰਾ ਮਾਣ ਕਰਦੇ ਹਾਂ, ਤੇਰਾ ਸਤਿਕਾਰ ਕਰਦੇ ਹਾਂ, ਸਿਆਸਤ ਅਸੀਂ ਤੇਰੇ ਕੋਲ ਸਿੱਖੀ ਹੈ, ਲੇਕਿਨ ਜੇਕਰ ਗੱਲ ਕਵੇਂ ਤੂੰ ਕਿ ਸੁਖਬੀਰ ਸਿੰਘ ਬਾਦਲ ਦੀ ਹਾਂ ਦੇ ਵਿੱਚ ਹਾਂ ਮਿਲਾਈਏ, ਇਹ ਬਿਲਕੁਲ ਨਹੀਂ ਹੋ ਸਕਦਾ। ਅਸੀਂ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੁਹਾਡੀ ਇੱਜ਼ਤ ਕਰਦੇ ਹਾਂ, ਸਿਆਸਤ ਅਸੀਂ ਤੁਹਾਡੇ ਕੋਲੋਂ ਸਿੱਖੀ ਹੈ, ਰਾਜਨੀਤੀ ਦਾ, ਸਿਆਸਤ ਦਾ ਊੜਾ ਐੜਾ ਅਸੀਂ ਤੁਹਾਡੇ ਕੋਲ ਸਿੱਖਿਆ ਹੈ। ਇਸ ਕਰਕੇ ਹੁਣ Balwinder Singh Bhunder ਕਾਫੀ ਦੂਰ ਚਲੇ ਗਏ ਨੇ ਸੁਖਬੀਰ ਸਿੰਘ ਬਾਦਲ ਕੋਲੋਂ। ਕੁਝ ਵੱਲੋਂ ਖਬਰਾਂ ਇਹ ਵੀ ਨਸ਼ਰ ਹੋ ਰਹੀਆਂ ਨੇ ਕਿ ਹੁਣ Balwinder Singh Bhunder ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਮੇਟੀ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਸ ਦਾ ਵੱਡਾ ਹਿੱਸਾ ਬਣਨਗੇ। ਉਹਨਾਂ ਦੇ ਨਾਲ ਮਿਲ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੀ ਭਰਤੀ ਚੱਲ ਰਹੀ ਹੈ, ਉਸ ਦੇ ਨਾਲ ਇੱਕ ਵੱਡੇ ਬਲ ਦੇ ਤੌਰ ਤੇ ਕੰਮ ਕਰਨਗੇ। ਸੁਖਬੀਰ ਸਿੰਘ ਬਾਦਲ ਨੇ ਜਿਹੜੀ ਤਾਰੀਫ ਕੀਤੀ ਹੈ ਨਰਿੰਦਰ ਮੋਦੀ ਦੀ, ਉਹ ਲੱਗਦਾ ਕਿਤੇ ਨਾ ਕਿਤੇ ਬੜਾ ਵੱਡਾ ਪ੍ਰਭਾਵ ਪਾਵੇਗੀ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਨੇ। ਧੰਨਵਾਦ।